ਹਾਂਜੀ ਸਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਬੀਡੀਪੀਓ ਦਫ਼ਤਰ 1 ਬਲਾਕ 1 'ਚ ਅਸੀਂ ਪਹੁੰਚੇ ਹਾਂ ਤੇ ਨਾਲ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸੰਮਤੀ ਮੈਂਬਰ, ਸਾਡੇ ਬੀਡੀਪੀਓ ਬਲਾਕ 1 ਤੇ ਬਲਾਕ ਭੁੰਗਾ ਦੇ ਵੀ ਮੌਜੂਦ ਨੇ। ਤੇ ਅੱਜ ਦਾ ਜੋ ਸੁਨੇਹਾ ਲੱਗਿਆ ਸੀ, ਜੋ ਪੰਚਾਇਤ ਦੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਸਾਹਿਬ ਨੇ ਤੇ ਸੁਨੇਹਾ ਲਾਇਆ ਸੀ, ਅਸੀਂ ਜਿੰਨੀਆਂ ਵੱਧ ਤੋਂ ਵੱਧ ਅਸੀਂ ਪੰਚਾਇਤਾਂ ਦੀ ਇਲੈਕਸ਼ਨ ਵਿੱਚ ਆਪਾਂ ਸਰਬਸੰਮਤੀ ਕਰੀਏ ਆਪਾਂ, ਤੇ ਉਹਨਾਂ ਨੂੰ ਐਜ਼ ਏ ਸਨਮਾਨ ਕਹਿ ਲਈਏ ਜਾਂ ਮਾਣ ਕਹਿ ਲਈਏ ਜਾਂ ਉਹਨਾਂ ਦੀ ਹੈਲਪ ਕਹਿ ਲਈਏ ਆਪਾਂ, ਤੇ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ 5 ਲੱਖ ਜਿਹੜੀ ਰਾਸ਼ੀ ਸੀ ਉਹ ਐਲਾਨੀ ਗਈ ਸੀਗੀ। ਤੇ ਅੱਜ ਮੈਂ ਉਹ ਐਲਾਨੀ ਅਸੀਂ ਆਪਾਂ ਵੰਡੀ ਹੈ ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਦੱਸਣ ਵਿੱਚ ਤੇ ਮਾਣ ਮਹਿਸੂਸ ਹੋ ਰਿਹਾ ਕਿ ਹਲਕਾ ਸ਼ਾਮ 84 ਵਿੱਚ ਤਕਰੀਬਨ 267 ਗ੍ਰਾਮ ਪੰਚਾਇਤ ਪੈਂਦੀਆਂ ਨੇ ਤੇ ਉਹਦੇ ਵਿੱਚੋਂ 59 ਪੰਚਾਇਤਾਂ ਜਿਹੜੀਆਂ ਸੀਗੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਹਦੇ ਵਿੱਚੋਂ ਜਿਹੜੀਆਂ 15 ਪੰਚਾਇਤਾਂ ਬਲਾਕ ਭੁੰਗੇ ਦੀਆਂ ਸੀਗੀਆਂ ਤੇ ਹੁਸ਼ਿਆਰਪੁਰ 1 ਦੀਆਂ 44 ਪੰਚਾਇਤਾਂ ਸੀਗੀਆਂ। ਤੇ ਅੱਜ ਉਹ ਰਾਸ਼ੀ ਜਿਹੜੀ 5 ਲੱਖ ਦੀ ਪੂਰੀ ਅਸੀਂ ਉਹਨਾਂ ਦੇ ਖਾਤਿਆਂ 'ਚ ਅਸੀਂ ਟ੍ਰਾਂਸਫਰ ਕਰਤੀ ਹੈ, ਹਰੇਕ ਪੰਚਾਇਤ ਨੂੰ 5 ਲੱਖ ਦੀ ਰਾਸ਼ੀ। ਤੇ ਅਸੀਂ ਜੇ ਗੱਲ ਕਰੀਏ ਟੋਟਲ ਅਮਾਉਂਟ ਜਿਹੜੀ ਹੋ ਜਾਂਦੀ ਹੈ 2 ਕਰੋੜ 95 ਲੱਖ ਦੀ ਜਿਹੜੀ ਹੈਗੀ ਆ, ਅੱਜ ਸਰਕਾਰ ਵੱਲੋਂ ਪੰਚਾਇਤਾਂ ਦੇ ਜਿਹੜੇ ਸਰਬਸੰਮਤੀ ਨਾਲ ਚੁਣੀਆਂ ਗਈਆਂ ਉਹਨਾਂ ਦੇ ਖਾਤੇ ਟ੍ਰਾਂਸਫਰ ਹੋ ਗਈ ਹੈ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਹ ਪਹਿਲੀ ਵਾਰੀ ਹੋਇਆ ਕਿ ਸਰਕਾਰ ਵੱਲੋਂ ਐਲਾਨੀ ਹੋਈ ਰਾਸ਼ੀ ਸਰਬਸੰਮਤੀ ਲਈ ਜਿਹੜੀ 5 ਲੱਖ ਦੀ ਸੀ ਉਹ ਦਿੱਤੀ ਵੀ ਗਈ ਹੈ ਤੇ ਉਹਨੂੰ ਅਮਲੀ ਜਾਮਾ ਵੀ ਉਹਨੂੰ ਦਿੱਤਾ ਗਿਆ ਹੈਗਾ। ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਧੰਨਵਾਦ ਕਰਦਾ ਪੰਚਾਇਤ ਮੰਤਰੀ ਸੋਹਨ ਸਾਹਿਬ ਦਾ, ਜਿਨ੍ਹਾਂ ਨੇ ਜੋ ਉਹਨਾਂ ਨੇ ਕਿਹਾ ਸੀਗਾ ਉਹ ਪੂਰਾ ਕੀਤਾ। ਤੇ ਮੈਨੂੰ ਪੂਰੀ ਉਮੀਦ ਆ, ਆਸ ਆ ਕਿ ਜਿੰਨੇ ਵੀ ਸਾਡੀ ਪੰਚਾਇਤਾਂ ਹੈਗੀਆਂ ਇਸ ਰਾਸ਼ੀ ਨੂੰ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਉਹਨੂੰ ਯੂਜ਼ ਕਰਕੇ ਆਪਣੇ ਪਿੰਡ ਦੀ ਤਰੱਕੀ ਲਈ, ਹਲਕੇ ਤਰੱਕੀ ਲਈ ਉਹ ਲਗਾਉਣਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।